ਅਸੀਂ ਇਸ ਟਾਈਮ ਖੜੇ ਹਾਂ ਜੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਫਤਿਹਗੜ੍ਹ ਸਭਰਾ ਦੇ ਵਿੱਚ, ਜਿੱਥੇ ਕਿ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਮਿੱਠੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾ- ਸਮਾਗਮ ਕਰਵਾਇਆ ਜਾ ਰਿਹਾ ਹੈ, ਜੋ ਕਿ ਇੱਕ ਤਰੀਕ ਤੋਂ ਸ਼ੁਰੂ ਹੋ ਕੇ ਦਸ ਤਰੀਕ ਤੱਕ ਦੀਵਾਨ ਜਿਹੜੇ ਚੱਲਦੇ ਹਨ, ਨੌਂ ਤਰੀਕ ਤੱਕ ਰਾਤਰੀ ਦੇ ਦੀਵਾਨ ਚੱਲਦੇ ਹਨ। ਉਸ ਤੋਂ ਬਾਅਦ ਲਾਸਟ ਅੱਜ ਜਿਹੜਾ ਦਸ ਤਰੀਕ ਦਾ ਦੀਵਾਨ ਹੈ, ਦਿਨ ਦਾ ਦੀਵਾਨ ਚੱਲ ਰਿਹਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਡੀਕਲ ਦਾ ਕੈਂਪ ਜਿਹੜਾ ਵੀਰਾਂ ਵੱਲੋਂ ਲਗਾਇਆ ਗਿਆ ਹੈ। ਵਿਸ਼ੇਸ਼ ਤੌਰ ਦੇ ਉੱਤੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਮੈਡੀਸਨ ਜਿਹੜੀਆਂ ਇੱਥੇ ਸੇਵਾਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਹਨ ਆਉਣ ਵਾਲੀ ਸੰਗਤ ਦੇ ਲਈ। ਅ, ਸਭ ਤੋਂ ਪਹਿਲਾਂ ਤਾਂ ਇੱਥੇ ਕਰਦੇ ਹਾਂ ਗੱਲਬਾਤ। ਅ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਕੈਂਪ ਲਾਉਣ ਦੇ ਲਈ। ਕਿਹੜੀਆਂ ਕਿਹੜੀਆਂ ਇੱਥੇ ਮੈਡੀਸਨ ਜਿਹੜੀਆਂ ਸੰਗਤਾਂ ਨੂੰ ਦਿੱਤੀਆਂ ਜਾ ਰਹੀਆਂ ਹਨ?
ਇਸ ਤਰ੍ਹਾਂ ਜੀ, ਇਹ ਅਸੀਂ ਨਾ ਹਰ ਸਾਲ ਹੀ ਸ਼ਹੀਦ ਸ਼ਾਮ ਸਿੰਘ ਅਟਾਰੀ ਖਾਲਸਾ ਦੇ ਸਾਲਾਨਾ ਜੋੜ ਮੇਲੇ ਤੇ ਨਾ ਸਾਡੀ ਜੀ ਪੇਂਡੂ ਡਾਕਟਰਾਂ ਦੀ ਟੀਮ ਐਮ ਪੀ ਏ ਪੀ, ਉਹ ਹਰ ਸਾਲ ਕੈਂਪ ਲਾਉਂਦੀ ਆ। ਹਰ ਬਿਮਾਰੀ ਦਾ ਫ੍ਰੀ ਫ੍ਰੀ ਆਫ ਕਾਸਟ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ। ਜ਼ਰੂਰਤਮੰਦ ਮਰੀਜ਼ਾਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਲਗਭਗ ਇਹ ਦਸ ਬਾਰਾਂ ਸਾਲ ਤੋਂ ਹੀ ਲਗਾਤਾਰ ਹੀ ਕਰ ਰਹੇ ਹਾਂ ਜੀ।
ਕਿੰਨੇ ਡਾਕਟਰ ਜਿਹੜੀ ਟੀਮ ਟੋਟਲ ਤੁਹਾਡੇ ਕਿੰਨੇ ਅ, ਟ- ਸਹਿਯੋਗ ਹੈਗਾ ਜੀ ਨਾਲ?
ਇਹ ਸਾਡੇ ਟੋਟਲ ਨਾ ਸਤਵੰਜਾ ਡਾਕਟਰਾਂ ਦੀ ਟੀਮ ਆ। ਉਹਦੇ ਵਿੱਚੋਂ ਮਤਲਬ ਕੁਛ ਕੁ ਡਾਕਟਰ, ਵੀਹ ਪੱਚੀ ਡਾਕਟਰ ਸਹਿਯੋਗ ਦਿੰਦੇ ਆ। ਉਹਨਾਂ ਦੇ ਸਹਿਯੋਗ ਸਦਕਾ ਹੀ ਇਹ ਹਰ ਸਾਲ ਕੈਂਪ ਨੇਪਰੇ ਚੜ੍ਹਦਾ ਵਾ ਤੇ ਦੋਨਾਂ ਸਾਈਡਾਂ ਦੀ ਲਾਇਆ ਹੋਇਆ, ਬਿਜਲੀ ਘਰ ਦੇ ਸਾਹਮਣੇ ਵੀ ਹੈ ਤੇ ਇਸ ਸਾਈਡ ਵੀ ਹੈ ਜੀ।
ਤੇ ਕਿਹੜੀਆਂ-ਕਿਹੜੀਆਂ ਮੈਡੀਸਨ ਜਿਹੜੀਆਂ ਹੁਣ ਤਾਈਂ ਇੱਥੇ ਲੋਕਾਂ ਨੂੰ ਦੇ ਦਿੱਤੀਆਂ ਗਈਆਂ ਔਰ ਕਿੰਨੇ ਕੁ ਲੋਕ ਜਿਹੜੀ ਇਹਦੇ ਜਿਹੜੀਆਂ ਸੇਵਾਵਾਂ ਲੈ ਚੁੱਕੇ ਹਨ?
ਇੱਥੇ ਲਗਭਗ ਸ਼ਾਮ ਤੱਕ ਤਕਰੀਬਨ ਚਾਰ ਤੋਂ ਪੰਜ ਸੌ ਮਰੀਜ਼ ਦਵਾਈ ਲੈ ਲੈਂਦਾ, ਜਿਹਦੇ ਵਿੱਚ ਵੀਕਨੈਸ ਵਾਲਾ, ਬੁਖਾਰ ਵਾਲਾ, ਖੰਘ ਜ਼ੁਕਾਮ ਵਾਲਾ, ਟਾਈਫਾਇਡ ਦੇ ਪੇਸ਼ੈਂਟ, ਜੁਆਇੰਟ ਪੇਨ, ਵੱਖ-ਵੱਖ ਬਿਮਾਰੀਆਂ ਦਾ ਇਲਾਜ ਫ੍ਰੀ ਕੀਤਾ ਜਾਂਦਾ ਵਾ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮੈਡੀਕਲ ਕੈਂਪ ਇੱਥੇ ਇਹਨਾਂ ਡਾਕਟਰਾਂ ਦੀ ਟੀਮ ਵੱਲੋਂ ਜਿਹੜਾ ਫ੍ਰੀ ਸੰਗਤਾਂ ਦੇ ਲਈ ਲਗਾਇਆ ਜਾਂਦਾ ਹੈ ਔਰ ਕਿਤੇ ਨਾ ਕਿਤੇ ਬਹੁਤ ਜਿਹੜੀਆਂ ਵੱਡੀਆਂ ਸੇਵਾਵਾਂ ਹਨ ਮੈਡੀਕਲ ਦੀਆਂ ਇੱਥੇ, ਕਿਉਂਕਿ ਦੂਰ ਦਰਾਡੇ ਤੋਂ ਜਿਹੜੀ ਸੰਗਤ ਆਉਂਦੀ ਹੈ ਔਰ ਕਿਤੇ ਨਾ ਕਿਤੇ ਕੋਈ ਦਿੱਕਤ ਪਰੇਸ਼ਾਨੀ ਜਾਂ ਬਲੱਡ ਬੀਪੀ ਪਰੇਸ਼ਾਨ ਕੋਈ ਵੀ ਆਉਂਦੀ ਹੈ ਤੇ ਉੱਥੇ ਤੇ ਜਿਹੜੀਆਂ ਫੈਸਿਲਿਟੀਆਂ ਡਾਕਟਰਾਂ ਵੱਲੋਂ ਜਿਹੜੀਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ ਔਰ ਹਰ ਇੱਕ ਮੈਡੀਸ ਤੇ ਜਿਹੜੀ ਇੱਥੇ ਫ੍ਰੀ ਕੈਂਪ ਜਿਹੜਾ ਇਹਨਾਂ ਵੱਲੋਂ ਲਗਾਇਆ ਗਿਆ ਹੈ। ਵਿਸ਼ੇਸ਼ ਤੌਰ ਤੇ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਵਿਸ਼ੇਸ਼ ਸਮਾਗਮ ਜਿਹੜਾ ਇੱਥੇ ਚੱਲ ਰਿਹਾ ਹੈ, ਉਸ ਨੂੰ ਦੇਖਦੇ ਹੋਏ ਇਹਨਾਂ ਡਾਕਟਰਾਂ ਦੀ ਟੀਮ ਵੱਲੋਂ ਇੱਥੇ ਫ੍ਰੀ ਜਿਹੜਾ ਮੈਡੀਕਲ ਦਾ ਕੈਂਪ ਹਰ ਸਾਲ ਜਿਹੜਾ ਇੱਥੇ ਲਗਾਇਆ ਜਾਂਦਾ ਹੈ। ਕੈਮਰਾਮੈਨ ਹਰਵਿੰਦਰ ਸਿੰਘ ਦੇ ਨਾਲ the unmute Balraj Singh.